ਹਾਂ ਦੀਪਾ ਜੀ, ਤੁਸੀਂ ਖੁਦ ਸ਼ਿਕਾਇਤਕਰਤਾ, ਤੁਹਾਡੇ ਤੁਸੀਂ ਰਿਸ਼ਤੇਦਾਰ ਵੀ Aman Arora ਦੇ, ਤਾਂ ਇਸ ਪੂਰਾ ਜੋ ਸੁਣਵਾਈ ਨੂੰ ਲੈ ਕੇ, ਪੂਰੇ ਕੇਸ ਨੂੰ ਲੈ ਕੇ ਜਿਹੜਾ ਕਿ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ, ਸਭ ਤੋਂ ਪਹਿਲਾਂ ਤੁਹਾਡਾ ਪੱਖ ਜਾਣਨਾ ਚਾਹਾਂਗੇ।
ਹਾਂ, ਇਹ ਜੀ 15 ਸਾਲ ਪੁਰਾਣਾ ਕੇਸ ਹੈ, 3/3/2008 ਦਾ ਕੇਸ ਹੈ।
ਜੀ।
ਜਦੋਂ ਸੁਨਾਮ ਵਿਖੇ ਮੇਰਾ ਜਿਹੜਾ ਘਰ ਹੈ Aman Arora ਦੇ ਸਾਹਮਣੇ ਹੀ ਹੈ। ਇਹਨਾਂ ਨੇ ਮਾਤਾ ਜਿਹੜੀ ਪਰਮੇਸ਼ਵਰੀ ਦੇਵੀ Aman Arora ਦੇ ਮਾਤਾ ਜੀ ਹੈ, ਉਹ ਤੇ ਕੁਝ ਉਹਨਾਂ ਦੇ ਸਾਥੀ ਮੇਰੇ ਘਰ ਤੇ ਕਬਜ਼ਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਮੈਂ ਚੰਡੀਗੜ੍ਹ ਸੀਗਾ ਔਰ ਮੈਂ ਚੰਡੀਗੜ੍ਹ ਤੋਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਹੋ ਰਿਹਾ, ਇਹਨਾਂ ਨੂੰ ਰੋਕਿਆ ਜਾਵੇ, ਬਾਕੀ ਮੈਂ ਆ ਰਿਹਾ, ਮੈਂ ਗੱਲ ਕਰਦਾ।
ਠੀਕ ਹੈ।
ਤੇ ਪਰ ਉਹਨਾਂ ਨੇ ਐਸਐਚਓ ਨੂੰ ਭੇਜਿਆ, ਪਰ ਉਹ ਕੁਝ ਦੇਰ ਲਈ ਰੁਕ ਗਏ, ਪਰ ਇਹ ਆਪਦਾ ਕੰਮ ਕਰਦੇ ਰਹੇ। ਮੈਂ ਸ਼ਾਮ ਨੂੰ 4:30 ਵਜੇ ਪਹੁੰਚਿਆ। ਜਦੋਂ ਮੈਂ ਆਪਣੇ ਘਰ 'ਚ ਗਿਆ ਤੇ Aman Arora ਆਪਣੇ ਸਾਥੀਆਂ ਨਾਲ, ਡਾਂਗਾਂ ਨਾਲ, ਰੜਾਂ ਲੈ ਕੇ ਆ ਕੇ ਅੰਦਰ ਆ ਕੇ ਮੇਰੇ ਘਰ ਤੇ ਮੇਰਾ ਅਟੈਕ ਕੀਤਾ ਇਹਨਾਂ ਨੇ, ਮੇਰੇ ਸੱਟਾਂ ਮਾਰੀਆਂ। ਔਰ ਮੈਂ ਫਿਰ ਡੀਐਸਪੀ ਸਾਹਿਬ ਮੌਕੇ ਤੋਂ ਬਾਅਦ ਚ ਆਏ, ਉਹਨਾਂ ਨੂੰ ਮੈਂ ਸਾਰਾ ਮੌਕਾ ਵੀ ਵਿਖਾਇਆ, ਆਹ ਵੇਖੋ ਜੀ ਇੱਥੇ ਸੱਟਾਂ ਵੱਜੀਆਂ, ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਘਰ ਮੇਰਾ। ਸੋ ਉਸ ਦੇ ਵਿੱਚ ਮੈਂ ਹਸਪਤਾਲ 'ਚ ਵੀ ਦਾਖਲ ਰਿਹਾ, ਪਰ ਮੇਰੇ ਤੇ ਹੀ ਉਦੋਂ ਦੀ ਪੁਲਿਸ ਨੇ ਮੇਰੇ ਤੇ ਹੀ ਪਰਚਾ ਉਲਟਾ ਕਰਤਾ 307 ਦਾ ਤੇ ਬਾਕੀ ਧਾਰਾਂ ਲਾ ਕੇ। ਮੇਰੀ ਕੋਈ ਕੰਪਲੇਂਟ ਹੀ ਨਹੀਂ ਕੀਤੀ, ਮੇਰੇ ਬਿਆਨ ਨੋਟ ਕੀਤੇ ਹਸਪਤਾਲ ਦੇ ਵਿੱਚ, ਪਰ ਉਲਟਾ ਮੇਰੇ ਤੇ ਹੀ ਕਰਤਾ। ਮੈਂ 5-7 ਮਹੀਨੇ ਵੇਟ ਕੀਤੀ, ਜਦੋਂ ਚਲਾਨ ਪੇਸ਼ ਕੀਤਾ ਕੋਈ Aman Arora ਦੇ ਖਿਲਾਫ ਮੇਰੇ ਬਿਆਨ ਤਾਂ ਲਏ ਸੀ, ਕੰਪਲੇਂਟ ਕੀਤੀ ਨਹੀਂ ਪੁਲਿਸ ਨੇ, FIR ਨਹੀਂ ਦਰਜ ਕੀਤੀ।
ਜੀ।
ਫਿਰ ਮੈਨੂੰ ਪ੍ਰਾਈਵੇਟ ਕੰਪਲੇਂਟ ਪਾਣੀ ਪਈ ਸੁਨਾਮ ਕੋਰਟ ਦੇ ਵਿੱਚ, ਜਿਹੜੀ ਦਾ ਅੱਜ ਫੈਸਲਾ ਆਇਆ ਹੈ। 2012 ਚ ਮੈਂ ਬਰੀ ਹੋ ਗਿਆ ਸੀ, ਜਿਹੜਾ ਮੇਰਾ ਤੇ ਇਹਨਾਂ ਨੇ ਝੂਠਾ ਕੇਸ ਪਾਇਆ ਸੀ, ਪਰ ਅੱਜ ਜਿਹੜਾ 15 ਸਾਲਾਂ ਬਾਅਦ ਕੋਰਟ ਨੇ 452 ਸੈਕਸ਼ਨ ਥੱਲੇ, ਅੰਡਰ ਸੈਕਸ਼ਨ 452 ਚ 2 ਸਾਲ ਦੀ ਔਰ 323 ਦੇ ਅੰਡਰ 1 ਸਾਲ ਦੀ ਇਹਨਾਂ ਨੂੰ ਸਜ਼ਾ ਸੁਣਾਈ ਹੈ।
ਠੀਕ ਹੈ। ਦੀਪਾ ਜੀ, Aman Arora ਸਣੇ ਕੁੱਲ 9 ਲੋਕ ਨੇ ਜਿਨ੍ਹਾਂ ਨੂੰ ਕਿ ਸਜ਼ਾ ਸੁਣਾਈ ਗਈ ਹੈ। ਬਾਕੀਆਂ ਬਾਰੇ ਜੇ ਤੁਸੀਂ ਜਾਣਕਾਰੀ ਦੇ ਸਕੋ, ਉਹ ਕੌਣ ਸਨ ਨਾਲ ਜਿਹੜੇ ਲੋਕ ਸਨ?
ਦੇਖੋ, ਇੱਕ ਤਾਂ ਇਹਨਾਂ ਦੇ ਮਦਰ ਸੀ ਪਰਮੇਸ਼ਵਰੀ ਦੇਵੀ, ਔਰ ਨਾਲ 7 ਲੋਕ ਹੋਰ ਸੀ, 8 ਲੋਕ ਸੀ, ਇੱਕ ਦੀ ਡੈਥ ਹੋ ਗਈ ਸੀ, 7 ਇਹਨਾਂ ਦੇ ਸਪੋਰਟਰ ਸੀ ਜਿਹੜੇ ਡਾਂਗਾਂ ਤੇ ਰੋੜਾਂ ਲੈ ਕੇ ਆਏ ਸੀ, ਜਿਨ੍ਹਾਂ ਨੇ ਇਹ Aman Arora ਦੇ ਨਾਲ ਮੇਰੇ ਤੇ ਅਟੈਕ ਕੀਤਾ ਸੀ, ਮੇਰੇ ਡਾਂਗਾਂ ਜਾਂ ਰੋੜਾਂ ਮੇਰੀਆਂ ਮਾਰੀਆਂ ਸੀ, ਜਿਹੜਾ ਮੇਰਾ MLR ਵੀ ਹੋਈ ਸੀ, ਸਾਰਾ ਡਾਕਟਰੀ ਦਾ ਵੀ ਜਿਹੜੇ ਨਾ ਬਿਆਨ ਹੋਏ ਸੀਗੇ, ਉਹ ਇਹਨਾਂ ਦੇ ਸਾਥੀ ਸੀਗੇ Aman Arora ਦੇ।
ਦੀਪਾ ਜੀ, ਇਹ ਵੀ ਜੋ ਜਾਣਕਾਰੀ ਸਾਹਮਣੇ ਆ ਰਹੀ ਕਿ ਤੁਹਾਡੇ ਖਿਲਾਫ ਜੋ Aman Arora ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਉਹ ਸ਼ਿਕਾਇਤ ਵਾਪਸ ਉਹਨਾਂ ਵੱਲੋਂ ਲੈ ਲਈ ਗਈ ਸੀ?
ਨਹੀਂ, ਉਹਨਾਂ ਵੱਲੋਂ ਵਾਪਸ ਨਹੀਂ, ਮੈਂ ਬਰੀ ਹੋਇਆ ਸੀਗਾ
ਅੱਛਾ, ਤੁਸੀਂ ਬਰੀ ਹੋ ਗਏ ਸੀ ਉਸ ਕੇਸ 'ਚ?
ਹਾਂ, ਮੈਂ ਬਰੀ ਹੋ ਗਿਆ ਸੀ ਕਿਉਂਕਿ ਇੰਨੇ ਹੋਸਟਾਈਲ ਹੋ ਗਏ ਸੀ। ਇਹ 2012 ਚ ਇਲੈਕਸ਼ਨ ਸੀ, ਇਹਨਾਂ ਤੇ ਪ੍ਰੈਸ਼ਰ ਸੀਗਾ ਹਨਾ, ਇਹ ਸ਼ਾਇਦ ਮਦਦ ਮੇਰੀ ਮੰਗਦੇ ਹੋਣੇ ਜਾਂ ਕਿਸ ਤਰ੍ਹਾਂ ਵੀ ਹੈ, ਇਹਨਾਂ ਨੇ ਗਵਾਹੀਆਂ ਮੁੱਕਰੀਆਂ ਜਾਂ ਕੋਰਟ ਨੇ ਪਾਇਆ ਕਿ ਝੂਠਾ ਕੇਸ ਸੀ, ਅਸੀਂ ਸਾਰੇ ਉਹਦੇ 'ਚ ਬਰੀ ਹੋ ਗਏ ਸੀ। ਇਹ ਹਾਲਾਂਕਿ ਹਾਈ ਕੋਰਟ 'ਚ ਗਏ ਸੀਗੇ ਉਸ ਤੋਂ ਬਾਅਦ ਕਿ ਜੀ ਸਾਡਾ ਸਮਝੌਤਾ ਹੋ ਗਿਆ ਸੀ, ਅਸੀਂ ਤਾਂ ਕੇਸ ਵਾਪਸ ਲੈ ਲਿਆ। ਇਹਨਾਂ ਨੇ ਕੇਸ ਨਹੀਂ ਵਾਪਸ ਲਿਆ, ਪਰ ਹਾਈ ਕੋਰਟ ਨੇ ਜਸਟਿਸ ਸੰਜੇ ਕੁਮਾਰ ਨੇ ਇਹਨਾਂ ਦਾ ਕੇਸ ਡਿਸਮਿਸ ਕੀਤਾ।
ਜੀ।
ਇਹਨਾਂ ਨੇ ਜਿਹੜੀ ਉੱਥੇ ਪਟੀਸ਼ਨ ਪਾਈ ਸੀ ਕਿ ਨਹੀਂ, ਤੁਹਾਡਾ ਕੋਈ ਸਮਝੌਤਾ ਨਹੀਂ ਹੋਇਆ, ਬਿਲਕੁਲ ਇਹ ਜਿਹੜਾ ਤੁਹਾਨੂੰ ਜਿਹੜੇ ਜੱਜ ਸਾਹਿਬ ਹੈ ਸੁਨਾਮ ਵਾਲਿਆਂ ਨੇ ਕੋਈ ਸਮਝੌਤਾ ਨਹੀਂ ਹੋਇਆ ਸੀ, ਤੁਸੀਂ ਹੋਸਟਾਈਲ ਹੋਏ ਸੀਗੇ ਔਰ ਗਵਾਹੀਆਂ ਮੁੱਕਰੇ ਸੀਗੇ ਆਪਣੀਆਂ, ਔਰ ਉਹ ਇਹ ਬਰੀ ਹੋਏ ਸੀਗੇ ਦੂਸਰੇ ਜਿਹੜੇ Rajinder Deepa, ਔਰ ਉਹਨਾਂ ਨੂੰ ਡਿਸਮਿਸ ਕਰਤਾ ਸੀ। 7-8 ਸਾਲ ਉਹਦੇ ਚ ਲੱਗ ਗਏ ਹਾਈ ਕੋਰਟ ਦੇ ਵਿੱਚ।
ਜੀ।
ਪਰ ਅੱਜ ਚਲੋ 15 ਸਾਲਾਂ ਬਾਅਦ ਫੈਸਲਾ ਆਇਆ, ਠੀਕ ਆਇਆ। ਹਾਲਾਂਕਿ ਕਨਵਿਕਸ਼ਨ ਕਰਨ ਤੋਂ ਬਾਅਦ ਜੱਜ ਸਾਹਿਬ ਨੇ ਪੁੱਛਿਆ ਸੀ ਦੋਵਾਂ ਸਾਡੇ ਵਕੀਲਾਂ ਨੂੰ ਉਹਨਾਂ ਦੇ ਵੀ ਕਿ ਸੈਂਟੈਂਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਹੂੰ
ਅਸੀਂ ਅਪੀਲ ਕੀਤੀ ਸੀ ਜੱਜ ਸਾਹਿਬ ਨੂੰ ਕਿ ਦੇਖੋ, ਪਬਲਿਕ ਫਿਗਰ ਹੈ, ਮਿਨਿਸਟਰ ਹੈ, ਇਹਨਾਂ ਨੇ ਐਡਾ ਵੱਡਾ ਇਹ ਕੀਤਾ, ਐਡਾ ਵੱਡਾ ਲੜਾਈ ਝਗੜਾ ਕਰਕੇ ਸੱਟਾਂ ਮਾਰੀਆਂ, ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ, ਇਸ ਵਾਸਤੇ ਜਿਹੜੀ ਸਭ ਤੋਂ ਵੱਧ ਤੋਂ ਵੱਧ ਸਜ਼ਾ 7 ਸਾਲ ਦੀ ਉਹ ਸੁਣਾਈ ਜਾਵੇ।
ਹੂੰ
ਪਰ ਚਲੋ ਜੱਜ ਸਾਹਿਬ ਨੇ 2 ਸਾਲ ਦੀ ਸਜ਼ਾ 452 ਚ ਸੁਣਾਈ ਔਰ 323 ਚ 1 ਸਾਲ ਦੀ ਸਜ਼ਾ ਸੁਣਾਈ।
ਠੀਕ ਹੈ। ਦੀਪਾ ਜੀ, ਇੱਕ ਬੜਾ ਤੁਹਾਡਾ ਨਜ਼ਦੀਕੀ ਰਿਸ਼ਤਾ ਹੈ Aman Arora ਦੇ ਨਾਲ, ਆਖਰਕਾਰ ਫਿਰ ਇਹ ਕੀ ਜੜ ਕੀ ਰਹੀ ਪੂਰੇ ਵਿਵਾਦ ਦੀ, ਜਿਹੜਾ ਘਰ ਨੂੰ ਲੈ ਕੇ ਤੁਸੀਂ ਦੱਸਿਆ ਜਾ ਰਿਹਾ ਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੁਹਾਡੇ ਵੱਲੋਂ ਸਿੱਧੇ ਤੌਰ ਤੇ ਜਿਹੜੇ ਇਲਜ਼ਾਮਾਂ ਦਾ ਜ਼ਿਕਰ ਕੀਤਾ ਜਾ ਰਿਹਾ?
ਹਾਂ ਠੀਕ ਹੈ, ਨੋ ਡਾਊਟ ਮੇਰਾ ਰਿਸ਼ਤੇਦਾਰੀ 'ਚ ਸਾਲਾ ਲੱਗਦਾ ਹੈ, ਇਹਦੇ 'ਚ ਕੋਈ ਸਭ ਨੂੰ ਪਤਾ ਹੀ ਹੈ, ਪਰ ਹੁਣ 15-20 ਸਾਲਾਂ ਤੋਂ ਸਾਡਾ ਕੋਈ ਰਿਸ਼ਤਾ ਨਹੀਂ ਹੈ।
ਹੂੰ
ਚਲੋ ਮੈਂ ਸਾਰਾ ਸਭ ਨੂੰ ਪਤਾ ਕਿ ਮੈਂ ਪੋਲਿਟਿਕਸ ਸਟੂਡੈਂਟ ਡੇਜ਼ ਤੋਂ ਆ, 1980 ਦਾ ਹੀ ਆ।
ਹੂੰ ਜੀ।
ਬਾਊ ਭਗਵਾਨ ਦਾਸ ਅਰੋੜਾ ਜੀ ਜਿਹੜੇ ਮੇਰੇ ਸਸੁਰ ਜੀ ਸੀ, ਦੇਖੋ ਉਹਨਾਂ ਦੀ ਕਿਸਮਤ ਸੀ, ਉਹਨਾਂ ਦੀ ਦਲੇਰੀ ਸੀ, ਉਹਨਾਂ ਨੇ, ਪਰ ਉਹਨਾਂ ਨੂੰ ਰਾਜਨੀਤੀ 'ਚ ਇਹ ਸਾਰੇ ਸੁਨਾਮ ਦੇ ਲੋਕਾਂ ਨੂੰ ਪਤਾ ਹੈ, ਜਿਹੜੇ ਪੋਲੀਟੀਕਲ ਲੋਕ ਜਾਣਦੇ ਆ ਕਿ ਉਹਨਾਂ ਨੂੰ ਕਾਂਗਰਸ ਤੇ ਲਿਆਉਣਾ ਦਾ ਜਾਂ ਪੋਲਿਟਿਕਸ ਲਿਆਉਣ ਦਾ ਜ਼ਰੀਆ ਮੈਂ ਘੱਟੋ ਘੱਟ ਬਣਿਆ।
ਹੂੰ
ਕੋਈ ਗੱਲ ਨਹੀਂ ਸੀ, ਉਹ ਉਹਨਾਂ ਨੂੰ ਟਿਕਟ ਮਿਲੀ, ਜਿੱਤੇ, ਦੂਸਰੀ ਵਾਰੀ ਫਿਰ ਜਿੱਤੇ, ਫਿਰ ਅਚਾਨਕ ਉਹਨਾਂ ਦੀ ਮੌਤ ਹੋ ਗਈ ਸੀ 2002 ਦੇ ਵਿੱਚ। ਫਿਰ ਟਿਕਟ ਸੋਨੀਆ ਅਰੋੜਾ ਨੂੰ ਦੇ ਦਿੱਤੀ ਗਈ ਸੀਗੀ ਸੁਨਾਮ ਤੋਂ, ਜਿਹੜੀ Aman Arora ਦੀ ਸਿਸਟਰ ਸੀ, ਮੇਰੇ ਵਾਈਫ ਸੀਗੇ।
ਠੀਕ ਹੈ। ਹੂੰ
ਪਰ ਇਹਨਾਂ ਨੇ ਉਹਨਾਂ ਦਾ ਵੀ ਅਪੋਜ਼ ਕੀਤਾ ਸੀ, ਇੰਡੀਪੈਂਡੈਂਟ ਖੜ ਗਏ ਸੀਗੇ Aman Arora ਆਪਣੇ ਸਿਸਟਰ ਦੇ ਖਿਲਾਫ। ਪਰ ਉਸ ਤੋਂ ਬਾਅਦ ਜਦੋਂ ਬੰਦਾ ਆਪਣੀ ਗੱਲ ਤੇ ਖੜਾ ਨਹੀਂ ਹਨਾ, ਤੇ ਫਿਰ ਉਸ ਤੋਂ ਬਾਅਦ ਉਹ ਸਾਡਾ ਦੁਸ਼ਮਣੀਆਂ ਵੱਧ ਗਈਆਂ ਸੀ।
ਨਹੀਂ ਦੀਪਾ ਜੀ, ਹਾਲਾਂਕਿ ਤੁਸੀਂ ਦੱਸ ਰਹੇ ਹੋ ਕਿ ਕਿਵੇਂ ਇਸ ਪੂਰੇ ਮਸਲੇ ਦੀ ਕੇਸ ਦੀ ਸ਼ੁਰੂਆਤ ਹੁੰਦੀ ਹੈ, ਤਾਂ ਕੀ ਮੰਨ ਲਓ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਬੜਾ ਕਰੀਬੀ ਰਿਸ਼ਤਾ ਹੈ ਤੁਹਾਡਾ, ਤੇ ਕੀ ਬੈਠ ਕੇ ਮਸਲੇ ਨੂੰ ਪੂਰਾ ਸੁਲਝਾਉਣ ਦੀ, ਸਮਝਣ ਦੀ ਕੋਸ਼ਿਸ਼ ਨਹੀਂ ਕਦੇ ਕੀਤੀ ਕਿ ਕੋਰਟ ਕਚਹਿਰੀਆਂ ਤੋਂ ਗੁਰੇਜ਼ ਕੀਤਾ ਜਾਵੇ ਜਾਂ ਬਚਿਆ ਜਾਵੇ?
ਨਹੀਂ, ਐਸੀ ਕਦੀ ਕੋਸ਼ਿਸ਼ ਹੋਈ ਨਹੀਂ, ਸ਼ਾਇਦ ਸਾਡੇ ਵੱਲੋਂ ਹੋਈ ਵੀ ਸੀ, ਪਰ ਨਹੀਂ, ਸ਼ਾਇਦ ਕਿਸੇ ਵੇਲੇ ਪੈਸੇ ਦਾ ਔਰ ਪਾਵਰ ਦਾ ਨਸ਼ਾ ਇੰਨਾ ਹੋ ਜਾਂਦਾ ਬੰਦਿਆਂ ਨੂੰ ਕਿ ਉਹ ਦੂਸਰੇ ਬੰਦੇ ਰਿਸ਼ਤੇ ਬੜੇ ਛੋਟੇ ਲੱਗਣ ਲੱਗ ਪੈਂਦੇ ਆ।
ਹੂੰ ਹੂੰ
ਹਾਲਾਂਕਿ ਰਿਸ਼ਤੇਦਾਰੀ ਔਰ ਆਪਣੀ ਸੁਸਾਇਟੀ ਦੇ ਵਿੱਚ ਇੱਕ ਜੀਜੇ ਦਾ ਰਿਸ਼ਤਾ ਆਪਾਂ ਬੜੇ ਉਸ ਲੈਵਲ ਤੇ ਸਮਝਦੇ ਹੋ, ਪਰ ਕਈ ਵਾਰੀ ਪੈਸਾ ਔਰ ਪਾਵਰ ਇੰਨੀ ਵੱਡੀ ਹੋ ਜਾਂਦੀ ਹੈ ਕਿ ਉਹ ਰਿਸ਼ਤੇ ਆਦਮੀ ਛੋਟੇ ਸਮਝਦਾ ਹੈ। ਫਿਰ ਆਪਣਾ ਜਿਹੜੀ ਅਣਖ ਤਾਂ ਬੰਦੇ ਨੂੰ ਰੱਖਣੀ ਚਾਹੀਦੀ ਹੈ ਔਰ ਅਣਖ ਰੱਖੀ ਹੈ।
ਜੀ ਠੀਕ ਹੈ Rajinder Deepa ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।